ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਣਾ ਅੱਜ ਦਾ ਵਿਸ਼ਾ ਹੈ, ਇੱਕ ਬਜ਼ੁਰਗ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਗੱਲ ਨਾ ਮੰਨੀ। ਸੰਗਤ ਜੀ, ਵਿਸ਼ਾ ਸ਼ੁਰੂ ਕਰਨ ਤੋਂ ਪਹਿਲਾਂ ਆਪਾਂ ਬੇਨਤੀ ਕਰ ਲਈਏ ਕਿ ਗਿਆਨ ਰਤਨਾਕਰ ਕਿਤਾਬ ਦੇ ਅਖੀਰਲੀ ਪੰਨਿਆਂ ਦੀ ਹਾਲੀ ਸੁਧਾਈ ਚੱਲ ਰਹੀ ਹੈ, ਜਿਸ ਕਰਕੇ ਕਿਤਾਬ ਛਪਣ ਵਿੱਚ ਦੇਰੀ ਹੋ ਰਹੀ ਹੈ। ਸੰਗਤਾਂ ਨੂੰ ਥੋੜਾ ਹੋਰ ਇੰਤਜ਼ਾਰ ਕਰਨਾ ਹੋਵੇਗਾ। ਸੋ ਆਓ ਹੁਣ ਆਪਾਂ ਆਪਣੇ ਵਿਸ਼ੇ ਵੱਲ ਵਧੀਏ। ਗੁਰੂ ਅਮਰਦਾਸ ਜੀ ਦਾ ਪਵਿੱਤਰ ਵਾਕ ਹੈ, ਮਾਇਆ ਮੋਹ ਭਰਮ ਨਾ ਪਾਏ, ਦੂਜੈ ਭਾਏ ਲਗਾ ਦੁਖ ਪਾਏ। ਇਸ ਦਾ ਅਰਥ ਹੈ, ਮਾਇਆ ਦੇ ਮੋਹ ਜਾਲ ਅਤੇ ਭਟਕਣਾ ਵਿੱਚ ਫਸਿਆ ਹੋਇਆ ਮਨੁੱਖ ਪਰਮਾਤਮਾ ਨੂੰ ਨਹੀਂ ਮਿਲ ਸਕਦਾ, ਕਿਉਂਕਿ ਉਹ ਹਰ ਵੇਲੇ ਹੋਰਨਾਂ ਦੇ ਪਿਆਰ ਵਿੱਚ ਲੱਗਾ ਰਹਿੰਦਾ ਹੈ, ਜਿਵੇਂ ਪੁੱਤਰ, ਧੀਆਂ, ਪੋਤਰੇ, ਦੋਹਤਰੇ ਜਾਂ ਹੋਰ ਪਦਾਰਥ ਤੇ ਕੰਮਕਾਜ। ਇਸ ਤਰ੍ਹਾਂ ਇਹ ਜੀਵ ਹਰ ਵੇਲੇ ਦੁੱਖ ਸਹਾਰਦਾ ਰਹਿੰਦਾ ਹੈ। ਇੱਕ ਵਾਰ ਜਗਤ ਤਾਰਕ ਸ੍ਰੀ ਗੁਰੂ ਨਾਨਕ ਦੇਵ ਜੀ ਸੰਸਾਰ ਦੇ ਜੀਵਾਂ ਨੂੰ ਤਾਰਦੇ ਤਾਰਦੇ ਇੱਕ ਨਗਰ ਕੋਲ ਦੀ ਲੰਘ ਰਹੇ ਸਨ, ਤਾਂ ਉਹਨਾਂ ਦੀ ਦ੍ਰਿਸ਼ਟੀ ਇੱਕ ਬਜ਼ੁਰਗ ਉੱਤੇ ਪਈ, ਜੋ ਆਪਣੇ ਘਰ ਤੋਂ ਬਾਹਰ ਦਰਵਾਜ਼ੇ ਅੱਗੇ ਬੈਠਾ ਸੀ। ਗੁਰੂ ਜੀ ਨੇ ਸੋਚਿਆ ਕਿ ਇਸ ਬਜ਼ੁਰਗ ਨੂੰ ਹੀ ਤਾਰ ਦਈਏ। ਇਹ ਸੋਚ ਕੇ ਗੁਰੂ ਜੀ ਉਸ ਬਜ਼ੁਰਗ ਕੋਲ ਗਏ ਅਤੇ ਆਖਣ ਲੱਗੇ, ਭਾਈ ਬਜ਼ੁਰਗਾ, ਸਾਰਾ ਦਿਨ ਵਿਹਲਾ ਬੈਠਾ ਰਹਿੰਦਾ ਹੈ, ਬੈਠਾ ਬੈਠਾ ਕਰਤਾਰ ਦਾ ਨਾਮ ਹੀ ਜਪ ਲਿਆ ਕਰ। ਉਹ ਬਜ਼ੁਰਗ ਕਹਿਣ ਲੱਗਾ, ਹੇ ਸੰਤ ਜੀ, ਰੱਬ ਦਾ ਨਾਮ ਜਪਣ ਦੀ ਕਿੱਥੇ ਵੇਲ ਹੈ? ਸਾਰਾ ਦਿਨ ਕੰਮ ਧੰਦਿਆਂ ਵਿੱਚ ਲੰਘ ਜਾਂਦਾ ਹੈ। ਪੁੱਤਰ ਤੇ ਨੂੰਹਾਂ ਖੇਤ ਨੂੰ ਚਲੇ ਜਾਂਦੇ ਐ ਤੇ ਪਿੱਛੋਂ ਮੈਂ ਹੀ ਸਾਰੇ ਘਰ ਨੂੰ ਸਾਂਭਦਾ ਹਾਂ। ਪਸ਼ੂਆਂ ਨੂੰ ਨੀਰਾ ਚਾਰਾ ਪਾਉਣਾ, ਪਾਣੀ ਪਿਆਉਣਾ ਤੇ ਅੰਦਰ ਬਾਹਰ ਦੇ ਸਾਰੇ ਕੰਮ ਕਰਨੇ, ਇਹ ਸਾਰਾ ਕੁਝ ਕਰਦਿਆਂ ਹੋਇਆਂ ਮੇਰਾ ਸਾਰਾ ਦਿਨ ਲੰਘ ਜਾਂਦਾ ਹੈ ਅਤੇ ਰਾਤ ਦੇਰ ਤੱਕ ਪੋਤਰੇ ਪੋਤਰੀਆਂ ਨੂੰ ਖਿਡਾਉਂਦਾ ਰਹਿੰਦਾ ਹਾਂ। ਹੁਣ ਤੁਸੀਂ ਦੱਸੋ ਕਿ ਮੇਰੇ ਕੋਲ ਰੱਬ ਦਾ ਨਾਮ ਲੈਣ ਵਾਸਤੇ ਕਿਹੜਾ ਸਮਾਂ ਬਚਦਾ ਹੈ? ਹੇ ਸੰਤ ਜੀ, ਤੁਸੀਂ ਕੋਈ ਭੋਜਨ ਪਾਣੀ ਛਕਣਾ ਹੈ ਤਾਂ ਛਕਾ ਦਿੰਦਾ ਹਾਂ, ਨਹੀਂ ਤਾਂ ਤੁਸੀਂ ਅੱਗੇ ਨੂੰ ਜਾਓ। ਉਂਝ ਤਾਂ ਗੁਰੂ ਜੀ ਉਸ ਨੂੰ ਪਲ ਝਪਕ ਵਿੱਚ ਤਾਰ ਸਕਦੇ ਸਨ, ਪਰ ਗੁਰੂ ਜੀ ਦੀ ਇਹ ਆਪਣੀ ਮਾਇਆ ਸੀ। ਗੁਰੂ ਜੀ ਉਸ ਨੂੰ ਮੋਹ ਮਾਇਆ ਦੇ ਦੁੱਖ ਦਾ ਚੰਗੀ ਤਰ੍ਹਾਂ ਅਹਿਸਾਸ ਕਰਾਉਣਾ ਚਾਹੁੰਦੇ ਸਨ। ਗੁਰੂ ਜੀ ਨੇ ਇਸ ਬਜ਼ੁਰਗ ਦੀਆਂ ਗੱਲਾਂ ਦਾ ਬੁਰਾ ਨਹੀਂ ਮੰਨਿਆ ਅਤੇ ਅੱਗੇ ਨੂੰ ਹੋ ਤੁਰੇ। ਪਰ ਗੁਰੂ ਜੀ ਨੇ ਆਪਣੇ ਮਨ ਵਿੱਚ ਪੱਕੀ ਧਾਰ ਲਈ ਸੀ ਕਿ ਇਸ ਬਜ਼ੁਰਗ ਦਾ ਉਧਾਰ ਤਾਂ ਅਸੀਂ ਜ਼ਰੂਰ ਹੀ ਕਰਾਂਗੇ।
ਥੋੜੇ ਹੀ ਸਮੇਂ ਬਾਅਦ ਬਾਰਿਸ਼ਾਂ ਦੇ ਦਿਨ ਆ ਗਏ ਅਤੇ ਭਾਰੀ ਬਾਰਿਸ਼ ਪੈਣ ਕਾਰਨ ਉਹਨਾਂ ਦੇ ਘਰ ਦੀ ਪਿਛਲੀ ਕੰਧ ਡਿੱਗ ਪਈ ਅਤੇ ਕੰਮਾਂ ਕਾਰਜਾਂ ਕਰਕੇ ਉਹ ਇਹ ਅਜੇ ਕੰਧ ਬਣਾਉਣ ਵਿੱਚ ਅਸਮਰੱਥ ਸਨ। ਇਹਨਾਂ ਦਿਨਾਂ ਵਿੱਚ ਹੀ ਬਜ਼ੁਰਗ ਦਾ ਅੰਤ ਸਮਾਂ ਆ ਗਿਆ ਅਤੇ ਮਰਨ ਲੱਗਿਆਂ ਉਸ ਬਜ਼ੁਰਗ ਦੀ ਸੁਰਤੀ ਡਿੱਗੀ ਹੋਈ ਕੰਧ ਵੱਲ ਚਲੀ ਗਈ ਅਤੇ ਸੋਚਣ ਲੱਗਾ ਕਿ ਮੇਰੇ ਪੁੱਤਰ ਤਾਂ ਸਾਰੇ ਦਿਨ ਦੇ ਥੱਕੇ ਹਾਰੇ ਹੁੰਦੇ ਹਨ ਅਤੇ ਰਾਤ ਨੂੰ ਗੂੜ੍ਹੀ ਨੀਂਦ ਸੌਂ ਜਾਂਦੇ ਹਨ ਅਤੇ ਮੇਰੇ ਤੋਂ ਬਿਨਾਂ ਹੁਣ ਇਸ ਪਿਛਲੇ ਪਾਸੇ ਦੀ ਰਾਖੀ ਕੌਣ ਕਰੇਗਾ? ਜੇ ਰਾਤ ਨੂੰ ਕੋਈ ਚੋਰ ਉਚੱਕਾ ਆ ਗਿਆ ਤਾਂ ਸਾਰੇ ਪਸ਼ੂ ਡੰਗਰ ਖੋਲ ਕੇ ਲੈ ਜਾਏਗਾ। ਇਸੇ ਖਿਆਲ ਵਿੱਚ ਹੀ ਉਸ ਦੀ ਮੌਤ ਹੋ ਗਈ। ਘਰ ਦੀ ਰਖਵਾਲੀ ਰੱਖਣ ਦੀ ਸੁਰਤ ਵਿੱਚ ਮੌਤ ਹੋਣ ਕਰਕੇ ਉਹ ਬਜ਼ੁਰਗ ਕੁੱਤੇ ਦਾ ਜਨਮ ਲੈ ਕੇ ਫਿਰ ਆਪਣੇ ਘਰੇ ਆ ਗਿਆ। ਪਰ ਉਸਨੇ ਦੇਖਿਆ ਕਿ ਕੰਧ ਅਜੇ ਵੀ ਉਵੇਂ ਹੀ ਢੱਠੀ ਹੋਈ ਸੀ। ਫਿਰ ਉਹ ਢੱਠੀ ਹੋਈ ਕੰਧ ਵਾਲੀ ਥਾਂ ਉੱਤੇ ਬੈਠ ਕੇ ਸਾਰੀ ਰਾਤ ਰਖਵਾਲੀ ਕਰਦਾ ਰਿਹਾ ਕਰੇ ਅਤੇ ਭੌਂ-ਭੌਂ ਕਰਦਾ ਰਿਹਾ ਕਰੇ। ਮਿਹਰਬਾਨ ਸਾਈਂ ਸਤਿਗੁਰੂ ਨਾਨਕ ਦੇਵ ਜੀ ਫੇਰ ਆ ਪਧਾਰੇ ਅਤੇ ਕੁੱਤੇ ਵਿੱਚ ਬੈਠੀ ਬਜ਼ੁਰਗ ਆਤਮਾ ਨੂੰ ਕਹਿਣ ਲੱਗੇ, ਬਜ਼ੁਰਗੋ, ਮੋਹ ਜਾਲ ਵਿੱਚ ਫਸੇ ਹੋਏ ਕਿਉਂ ਸਾਰੀ ਰਾਤ ਭੌਂ-ਭੌਂ ਕਰਦੇ ਰਹਿੰਦੇ ਹੋ? ਆਰਾਮ ਨਾਲ ਬੈਠ ਕੇ ਕਰਤਾਰ ਦਾ ਸਿਮਰਨ ਕਰਿਆ ਕਰੋ, ਚੁਰਾਸੀ ਦੇ ਜਨਮਾਂ ਦਾ ਗੇੜ ਮੁੱਕ ਜਾਏਗਾ। ਉਸ ਬਜ਼ੁਰਗ ਆਤਮਾ ਨੇ ਕਿਹਾ, ਮਹਾਪੁਰਸ਼ੋ, ਤੁਸੀਂ ਕੋਈ ਪੂਰਨ ਸੰਤ ਆਤਮਾ ਜਾਪਦੇ ਹੋ ਜੋ ਮੈਨੂੰ ਕੁੱਤੇ ਰੂਪ ਵਿੱਚ ਵੀ ਪਛਾਣ ਲਿਆ ਹੈ। ਤੁਸੀਂ ਕਿੱਥੇ ਰਹਿੰਦੇ ਹੋ ਅਤੇ ਤੁਹਾਡਾ ਨਾਮ ਕੀ ਹੈ? ਗੁਰੂ ਜੀ ਨੇ ਕਿਹਾ, ਈਸ਼ਵਰ ਦੀ ਬਣਾਈ ਸਾਰੀ ਧਰਤੀ ਮੇਰੀ ਹੈ ਅਤੇ ਮੈਂ ਕਿਤੇ ਵੀ ਬੈਠ ਕੇ ਆਰਾਮ ਕਰ ਲੈਂਦਾ ਹਾਂ। ਮੇਰੇ ਇਸ ਸਰੀਰ ਦਾ ਨਾਮ ਨਾਨਕ ਹੈ। ਉਂਝ ਮੈਨੂੰ ਲੋਕ ਕਈ ਨਾਵਾਂ ਨਾਲ ਬੁਲਾਉਂਦੇ ਹਨ, ਜਿਵੇਂ ਕੋਈ ਨਾਨਕ ਤਪਾ ਆਖਦਾ ਹੈ, ਕੋਈ ਨਾਨਕ ਰਮਤਾ ਆਖਦਾ ਹੈ, ਕੋਈ ਨਾਨਕ ਸਾਧ ਤੇ ਕੋਈ ਨਾਨਕ ਨਿਰੰਕਾਰੀ ਆਖਦਾ ਹੈ। ਉਸ ਬਜ਼ੁਰਗ ਦੀ ਆਤਮਾ ਨੇ ਆਖਿਆ, ਹੇ ਨਾਨਕ ਜੀ, ਤੁਸੀਂ ਇੱਥੋਂ ਚਲੇ ਜਾਓ। ਮੈਂ ਆਪਣੇ ਬੱਚਿਆਂ ਨੂੰ ਇਸ ਮੁਸੀਬਤ ਵਿੱਚ ਇਕੱਲਿਆਂ ਨਹੀਂ ਛੱਡ ਸਕਦਾ। ਫਸਲਾਂ ਤੋਂ ਵਿਹਲੇ ਹੋ ਕੇ ਜਦੋਂ ਮੇਰੇ ਪੁੱਤਰ ਇਹ ਕੰਧ ਬਣਾ ਲੈਣਗੇ ਤਾਂ ਮੈਂ ਤੁਹਾਡੀ ਗੱਲ ਉੱਤੇ ਵਿਚਾਰ ਕਰਾਂਗਾ। ਹੁਣ ਤੁਸੀਂ ਚਲੇ ਜਾਓ, ਅਜੇ ਮੈਨੂੰ ਤੁਹਾਡੇ ਗਿਆਨ ਦੀ ਜ਼ਰੂਰਤ ਨਹੀਂ ਹੈ। ਗੁਰੂ ਜੀ ਦੀ ਦਿਵਿਆ ਮੂਰਤੀ ਉੱਥੋਂ ਚਲੀ ਗਈ ਤੇ ਨਗਰ ਤੋਂ ਬਾਹਰ ਜਾ ਕੇ ਅਲੋਪ ਹੋ ਗਈ। ਥੋੜਾ ਸਮਾਂ ਪਾ ਕੇ ਉਸਦੇ ਪੁੱਤਰ ਦੇ ਘਰ ਬੱਚਾ ਹੋਣ ਵਾਲਾ ਸੀ। ਕੁੱਤੇ ਦੇ ਸਰੀਰ ਵਿੱਚ ਬੈਠਾ ਬਜ਼ੁਰਗ ਖੁਸ਼ ਹੋ ਰਿਹਾ ਸੀ ਕਿ ਉਸਦੇ ਘਰ ਇੱਕ ਹੋਰ ਪੋਤਰਾ ਆ ਰਿਹਾ ਹੈ। ਇਹਨਾਂ ਦਿਨਾਂ ਵਿੱਚ ਹੀ ਅਚਾਨਕ ਕੁੱਤੇ ਦੀ ਮੌਤ ਹੋ ਗਈ।
ਪੌਤਰ ਮੋਹ ਵਿੱਚ ਮਰਿਆ ਹੋਇਆ ਬਜ਼ੁਰਗ ਸੱਪ ਬਣ ਕੇ ਆਪਣੇ ਹੀ ਘਰ ਵਿੱਚ ਫੇਰ ਆ ਗਿਆ। ਹੁਣ ਉਹ ਸੱਪ ਦੇ ਰੂਪ ਵਿੱਚ ਘਰ ਅੰਦਰ ਖੜੇ ਇੱਕ ਦਰਖਤ ਉੱਤੇ ਰਹਿਣ ਲੱਗਾ ਅਤੇ ਉੱਥੋਂ ਹੀ ਆਪਣੇ ਪਰਿਵਾਰ ਨੂੰ ਵੇਖ ਕੇ ਖੁਸ਼ ਹੁੰਦਾ ਰਿਹਾ ਕਰੇ। ਇਹਨਾਂ ਦਿਨਾਂ ਵਿੱਚ ਹੀ ਉਸ ਦੀ ਨੂੰਹ ਦੇ ਪੇਟੋਂ ਇੱਕ ਬੱਚੇ ਨੇ ਜਨਮ ਲਿਆ। ਹੁਣ ਉਸ ਦੀ ਨੂੰਹ ਕੰਮਕਾਰ ਕਰਨ ਲੱਗਿਆਂ ਦਰਖਤ ਨਾਲ ਬੰਨੇ ਟੋਕਰੇ ਵਿੱਚ ਬੱਚੇ ਨੂੰ ਸੁਵਾ ਦਿੰਦੀ ਸੀ। ਇੱਕ ਦਿਨ ਟੋਕਰੇ ਵਿੱਚ ਬੱਚੇ ਨੂੰ ਪਾ ਕੇ ਉਸ ਦੀ ਨੂੰਹ ਘਰ ਦਾ ਕੰਮ ਕਰਨ ਲੱਗ ਗਈ। ਟੋਕਰੇ ਵਿੱਚ ਪਿਆ ਬੱਚਾ ਰੋਣ ਲੱਗਾ, ਪਰ ਮਾਂ ਨੇ ਉਸ ਦੀ ਆਵਾਜ਼ ਵੱਲ ਧਿਆਨ ਨਾ ਦਿੱਤਾ। ਬੱਚਾ ਬਹੁਤ ਜ਼ੋਰ-ਜ਼ੋਰ ਦੀ ਰੋ ਰਿਹਾ ਸੀ, ਪਰ ਉਸ ਨੂੰ ਚੁੱਪ ਕਰਾਉਣ ਲਈ ਕੋਈ ਨਾ ਆਇਆ। ਉਸ ਦਰਖਤ ਦੇ ਉੱਪਰ ਬੈਠਾ ਸੱਪ ਇਹ ਸਾਰਾ ਕੁਝ ਦੇਖ ਰਿਹਾ ਸੀ ਤੇ ਉਸ ਨੂੰ ਬਹੁਤ ਗੁੱਸਾ ਆ ਰਿਹਾ ਸੀ। ਉਹ ਬਜ਼ੁਰਗ ਆਤਮਾ ਸੱਪ ਦੇ ਰੂਪ ਵਿੱਚ ਬੱਚੇ ਨੂੰ ਦੇਖ ਕੇ ਬਹੁਤ ਤੜਪ ਰਹੀ ਸੀ ਅਤੇ ਆਪਣੇ ਮਨ ਵਿੱਚ ਆਪਣੇ ਬੱਚਿਆਂ ਨੂੰ ਬਹੁਤ ਬੁਰਾ ਭਲਾ ਕਹਿ ਰਹੀ ਸੀ। ਉਹ ਸੱਪ ਸੋਚ ਰਿਹਾ ਸੀ ਕਿ ਦੇਖੋ, ਮੇਰੇ ਬਿਨਾਂ ਇਹਨਾਂ ਤੋਂ ਬੱਚੇ ਵੀ ਨਹੀਂ ਸੰਭਾਲੇ ਜਾਂਦੇ। ਇਸੇ ਹੀ ਪੌਤਰ ਮੋਹ ਵਿੱਚ ਸੱਪ ਰੂਪ ਬਜ਼ੁਰਗ ਦਰਖਤ ਦੇ ਟਾਹਣੇ ਰਾਹੀਂ ਟੋਕਰੇ ਵਿੱਚ ਆ ਗਿਆ ਅਤੇ ਬੱਚੇ ਨੂੰ ਚੁੱਪ ਕਰਾਉਣ ਲੱਗਾ। ਉਹ ਭੁੱਲ ਗਿਆ ਸੀ ਕਿ ਉਸ ਦਾ ਸਰੀਰ ਸੱਪ ਦਾ ਹੈ। ਅਚਾਨਕ ਹੀ ਬੱਚੇ ਦੀ ਮਾਂ ਬਾਹਰ ਆਈ ਤਾਂ ਉਸਨੇ ਦੇਖਿਆ ਕਿ ਬੱਚੇ ਦੇ ਟੋਕਰੇ ਵਿੱਚ ਸੱਪ ਬੈਠਾ ਹੈ। ਇਹ ਦੇਖ ਕੇ ਉਸਨੇ ਬੂ ਪਹਾਰਿਆ ਕੀਤਾ ਤੇ ਰੌਲਾ ਪਾਇਆ। ਉਸ ਦਾ ਰੋਣਾ ਸੁਣ ਕੇ ਪਿੰਡ ਦੇ ਲੋਕ ਵੀ ਉਹਨਾਂ ਦੇ ਘਰੇ ਆ ਗਏ। ਲੋਕਾਂ ਨੇ ਦੇਖਿਆ ਕਿ ਇੱਕ ਸੱਪ ਬੱਚੇ ਦੇ ਟੋਕਰੇ ਵਿੱਚ ਬੈਠਾ ਹੈ। ਉਹਨਾਂ ਨੇ ਸੋਚਿਆ ਕਿ ਕਿਤੇ ਸੱਪ ਬੱਚੇ ਨੂੰ ਖਾ ਹੀ ਨਾ ਜਾਏ। ਇਸ ਲਈ ਲੋਕਾਂ ਨੇ ਸਕੀਮ ਲਾ ਕੇ ਸੱਪ ਨੂੰ ਮਾਰ ਦਿੱਤਾ ਤੇ ਬੱਚੇ ਨੂੰ ਮਾਂ ਦੇ ਹਵਾਲੇ ਕਰ ਦਿੱਤਾ। ਇਸ ਤਰ੍ਹਾਂ ਉਸ ਦਾ ਪੌਤਰ ਮੋਹ ਵਿੱਚ ਸੱਪ ਵਾਲਾ ਸਰੀਰ ਵੀ ਛੁੱਟ ਗਿਆ। ਧਰਮਰਾਜ ਨੇ ਬਜ਼ੁਰਗ ਦੇ ਪ੍ਰਾਣਾਂ ਨੂੰ ਮੋਹ ਮਾਇਆ ਦੇ ਜਾਲ ਵਿੱਚ ਫਸਿਆ ਅਤੇ ਭਗਤੀਹੀਨ ਜਾਣ ਕੇ ਉਸ ਨੂੰ ਗੰਦੀ ਨਾਲੀ ਦੇ ਕੀੜੇ ਦਾ ਜਨਮ ਦੇ ਦਿੱਤਾ ਅਤੇ ਉਸ ਦੇ ਘਰ ਦੇ ਪਿਛਲੇ ਪਾਸੇ ਵਾਲੀ ਗੰਦੀ ਨਾਲੀ ਵਿੱਚ ਹੀ ਭੇਜ ਦਿੱਤਾ, ਜਿੱਥੇ ਉਸ ਦੇ ਸਾਰੇ ਘਰ ਦਾ ਗੰਦਾ ਪਾਣੀ ਉਸ ਨਾਲੀ ਵਿੱਚ ਪੈਂਦਾ ਸੀ। ਹੁਣ ਗੰਦੇ ਤੇ ਬਦਬੂਦਾਰ ਪਾਣੀ ਵਿੱਚ ਪਈ ਉਸ ਬਜ਼ੁਰਗ ਦੀ ਆਤਮਾ ਇਸ ਜਨਮ ਤੋਂ ਤੌਬਾ ਕਰਨ ਲੱਗੀ ਅਤੇ ਸ੍ਰੀ ਗੁਰੂ ਨਾਨਕ ਜੀ ਨੂੰ ਪੁਕਾਰਨ ਲੱਗੀ, ਹੇ ਜਗਤ ਦੇ ਤਾਰਨਹਾਰ ਸਤਿਗੁਰੂ ਨਾਨਕ ਦੇਵ ਜੀ, ਹੁਣ ਤੁਸੀਂ ਆ ਕੇ ਮੇਰੀ ਸਾਰ ਲਵੋ। ਮੈਂ ਅਗਿਆਨੀ ਤੇ ਮੂਰਖ ਨੇ ਤੁਹਾਡਾ ਬਚਨ ਨਹੀਂ ਮੰਨਿਆ ਅਤੇ ਪਰਿਵਾਰਕ ਮੋਹ ਨੂੰ ਤਿਆਗ ਕੇ ਤੁਹਾਡੇ ਕਹਿਣ ਉੱਤੇ ਪ੍ਰਭੂ ਦੀ ਭਗਤੀ ਨਾ ਕੀਤੀ, ਜਿਸ ਦਾ ਫਲ ਹੁਣ ਮੈਂ ਗੰਦੀ ਨਾਲੀ ਦਾ ਕੀੜਾ ਬਣ ਕੇ ਭੁਗਤ ਰਿਹਾ ਹਾਂ। ਹੇ ਸਤਿਗੁਰੂ ਜੀ, ਹੁਣ ਤੁਸੀਂ ਮੇਰੇ ਉੱਤੇ ਮਿਹਰ ਕਰੋ ਅਤੇ ਮੈਨੂੰ ਇਸ ਗੰਦਗੀ ਵਿੱਚੋਂ ਬਾਹਰ ਕੱਢੋ। ਹੇ ਦਾਤਾ, ਹੁਣ ਤੁਸੀਂ ਮੈਨੂੰ ਮੁਕਤੀ ਦਿਓ। ਉਸ ਬਜ਼ੁਰਗ ਆਤਮਾ ਦੇ ਅੰਦਰੋਂ ਨਿਕਲੀ ਸੱਚੀ ਅਰਦਾਸ ਨੂੰ ਸੁਣ ਕੇ ਸ੍ਰੀ ਗੁਰੂ ਜੀ ਝੱਟ ਹੀ ਉੱਥੇ ਪਹੁੰਚ ਗਏ। ਗੁਰੂ ਜੀ ਨੇ ਭਾਈ ਮਰਦਾਨੇ ਨੂੰ ਆਖਿਆ, ਹੇ ਮਰਦਾਨਾ, ਇਹ ਜੋ ਪਾਣੀ ਦੀ ਗੰਦੀ ਨਾਲੀ ਵਿੱਚ ਕੀੜਾ ਪਿਆ ਹੈ ਨਾ, ਇਸ ਨੂੰ ਬਾਹਰ ਕੱਢ ਦਿਓ।
ਗੁਰੂ ਜੀ ਦਾ ਹੁਕਮ ਮੰਨ ਕੇ ਭਾਈ ਮਰਦਾਨਾ ਜੀ ਨੇ ਉਸ ਕੀੜੇ ਨੂੰ ਨਾਲੀ ਵਿੱਚੋਂ ਬਾਹਰ ਕੱਢ ਦਿੱਤਾ ਅਤੇ ਗੁਰੂ ਜੀ ਨੂੰ ਬੇਨਤੀ ਕੀਤੀ, ਹੇ ਸਰਬ ਕਲਾ ਸਮਰੱਥ ਗੁਰੂ ਜੀ, ਇਹ ਕੀੜਾ ਕੌਣ ਹੈ? ਗੁਰੂ ਜੀ ਨੇ ਕਿਹਾ, ਇਹ ਉਹੀ ਬਜ਼ੁਰਗ ਹੈ ਜਿਸ ਨੂੰ ਅਸੀਂ ਇੱਕ ਵਾਰ ਇਸ ਘਰ ਦੇ ਦਰਵਾਜ਼ੇ ਅੱਗੇ ਬੈਠੇ ਨੂੰ ਨਾਮ ਜਪਣ ਲਈ ਕਿਹਾ ਸੀ ਅਤੇ ਅੱਗੋਂ ਇਸ ਨੇ ਸਾਨੂੰ ਆਖਿਆ ਸੀ ਕਿ ਭੋਜਨ ਪਾਣੀ ਛਕਣਾ ਹੈ ਤਾਂ ਛਕੋ, ਨਹੀਂ ਤਾਂ ਆਪਣੇ ਰਾਹ ਪਓ। ਫੇਰ ਇਹ ਮਰ ਕੇ ਕੁੱਤਾ ਬਣ ਗਿਆ। ਆਪਾਂ ਫੇਰ ਵੀ ਇਸ ਕੋਲੇ ਇਸ ਨੂੰ ਤਾਰਨ ਆਏ ਸੀ ਅਤੇ ਇਸ ਨੇ ਉਦੋਂ ਵੀ ਆਪਣੀ ਗੱਲ ਨਾ ਮੰਨੀ। ਫਿਰ ਇਹ ਮੋਹ ਵਿੱਚ ਫਸਿਆ ਸੱਪ ਬਣ ਕੇ ਇਸ ਘਰ ਵਿੱਚ ਆ ਗਿਆ ਅਤੇ ਘਰਦਿਆਂ ਨੇ ਇਸ ਨੂੰ ਸੱਪ ਜਾਣ ਕੇ ਮਾਰ ਦਿੱਤਾ। ਹੁਣ ਇਹ ਮੋਹ ਜਾਲ ਵਿੱਚ ਫਸਿਆ ਫੇਰ ਇਸੇ ਘਰ ਦੀ ਨਾਲੀ ਵਿੱਚ ਆ ਪਿਆ ਹੈ। ਹੁਣ ਇਸ ਨੇ ਦੁਖੀ ਹੋ ਕੇ ਸਾਡੇ ਅੱਗੇ ਪੁਕਾਰ ਕੀਤੀ ਹੈ ਕਿ ਮੈਨੂੰ ਮੁਕਤੀ ਬਖਸ਼ੋ। ਸੋ ਹੁਣ ਆਪਾਂ ਇਸ ਦੀ ਮੁਕਤੀ ਕਰਨ ਆਏ ਹਾਂ। ਮਰਦਾਨਾ ਜੀ ਨੇ ਮਰਦਾਨਾ ਜੀ ਨੇ ਕਿਹਾ, ਮਹਾਰਾਜ, ਇੰਨੇ ਢੀਠ ਤੇ ਮਨਮੁਖ ਬੰਦੇ ਨੂੰ ਤਾਂ ਇਸ ਨਾਲੀ ਵਿੱਚ ਹੀ ਪਿਆ ਰਹਿਣ ਦੇਣਾ ਸੀ। ਇਹੋ ਜਿਹੇ ਨੂੰ ਬਾਹਰ ਕਾਹਨੂੰ ਕੱਢਣਾ ਸੀ ਜਿਸ ਨੇ ਤੁਹਾਡੀ ਗੱਲ ਹੀ ਨਹੀਂ ਮੰਨੀ? ਗੁਰੂ ਜੀ ਨੇ ਕਿਹਾ, ਮਰਦਾਨਿਆ, ਕਰਤਾਰ ਨੇ ਇਹੋ ਜਿਹੇ ਢੀਠ ਜੀਵਾਂ ਦਾ ਉਧਾਰ ਕਰਨ ਵਾਸਤੇ ਹੀ ਸਾਨੂੰ ਇਸ ਸੰਸਾਰ ਉੱਤੇ ਭੇਜਿਆ। ਜੇ ਅਸੀਂ ਜੀਵਾਂ ਦੇ ਅਵਗੁਣਾਂ ਨੂੰ ਹੀ ਚਿਤਾਰਦੇ ਰਹੇ ਤਾਂ ਫਿਰ ਅਸੀਂ ਕਰਤਾਰ ਦਾ ਹੁਕਮ ਕਿਵੇਂ ਬਜਾਵਾਂਗੇ? ਮਰਦਾਨੇ ਨੇ ਕਿਹਾ, ਸਤ ਵਚਨ ਗੁਰੂ ਜੀ। ਫਿਰ ਗੁਰੂ ਜੀ ਨੇ ਮਰਦਾਨੇ ਨੂੰ ਆਖਿਆ ਕਿ ਇਹਨਾਂ ਦੇ ਘਰੋਂ ਪਾਣੀ ਦਾ ਇੱਕ ਲੋਟਾ ਲੈ ਕੇ ਆਓ। ਗੁਰੂ ਜੀ ਦਾ ਹੁਕਮ ਮੰਨ ਕੇ ਭਾਈ ਮਰਦਾਨਾ ਉਸ ਘਰ ਵਿੱਚੋਂ ਪਾਣੀ ਦਾ ਲੋਟਾ ਲੈ ਆਇਆ। ਭਾਈ ਮਰਦਾਨੇ ਪਾਸੋਂ ਗੁਰੂ ਜੀ ਦਾ ਆਉਣਾ ਸੁਣ ਕੇ ਇੱਕ ਸੰਤ ਦੇ ਦਰਸ਼ਨਾਂ ਦੀ ਅਭਿਲਾਖਾ ਨਾਲ ਸਾਰੇ ਘਰ ਵਾਲੇ ਵੀ ਉੱਥੇ ਆ ਗਏ। ਗੁਰੂ ਜੀ ਨੇ ਮਰਦਾਨੇ ਨੂੰ ਆਖਿਆ ਕਿ ਉਹ ਇਸ ਕੀੜੇ ਉੱਤੇ ਪਾਣੀ ਪਾ ਕੇ ਚੰਗੀ ਤਰ੍ਹਾਂ ਇਸ ਨੂੰ ਸਾਫ਼ ਕਰ ਦੇਵੇ। ਮਰਦਾਨੇ ਨੇ ਉਸੇ ਤਰ੍ਹਾਂ ਹੀ ਕੀਤਾ। ਫਿਰ ਗੁਰੂ ਜੀ ਨੇ ਆਪਣੇ ਸੱਜੇ ਪੈਰ ਦਾ ਅੰਗੂਠਾ ਉਸ ਕੀੜੇ ਦੇ ਤਨ ਨੂੰ ਛੁਹਾਇਆ ਤਾਂ ਉਸ ਕੀੜੇ ਦੇ ਪ੍ਰਾਣ ਉਸੇ ਸਮੇਂ ਨਿਕਲ ਗਏ, ਭਾਵ ਉਹ ਕੀੜਾ ਉਸੇ ਸਮੇਂ ਮਰ ਗਿਆ। ਉਸ ਕੀੜੇ ਵਿੱਚੋਂ ਇੱਕ ਆਤਮਾ ਨੇ ਨਿਕਲ ਕੇ ਮਨੁੱਖਾ ਰੂਪ ਧਾਰਨ ਕਰ ਲਿਆ ਅਤੇ ਦੋਵੇਂ ਹੱਥ ਜੋੜ ਕੇ ਗੁਰੂ ਜੀ ਨੂੰ ਨਮਸਕਾਰ ਕੀਤੀ। ਆਪਣੇ ਪਿਤਾ ਦੀ ਆਤਮਾ ਦਾ ਸਰੂਪ ਦੇਖ ਕੇ ਘਰ ਵਾਲੇ ਬਹੁਤ ਹੈਰਾਨ ਹੋਏ। ਫਿਰ ਉਸ ਬਜ਼ੁਰਗ ਦੀ ਆਤਮਾ ਨੇ ਸਾਹਮਣੇ ਖੜੇ ਆਪਣੇ ਪਰਿਵਾਰ ਨੂੰ ਆਖਿਆ, ਹੇ ਬੱਚਿਓ, ਜਗਤ ਦੇ ਤਾਰਨਹਾਰ ਤੁਹਾਡੇ ਘਰ ਆਪ ਚੱਲ ਕੇ ਆਏ ਹਨ। ਇਹਨਾਂ ਨੂੰ ਨਮਸਕਾਰ ਕਰੋ, ਇਹਨਾਂ ਦੀ ਸੇਵਾ ਕਰੋ ਅਤੇ ਇਹਨਾਂ ਦੇ ਬਚਨ ਮੰਨ ਕੇ ਆਪਣੇ ਜੀਵਨ ਦਾ ਉਧਾਰ ਕਰੋ। ਜੋ ਗਲਤੀ ਪਹਿਲਾਂ ਮੈਂ ਕੀਤੀ ਹੈ, ਉਹ ਗਲਤੀ ਹੁਣ ਤੁਸੀਂ ਨਾ ਕਰਿਓ। ਇਹਨਾਂ ਨੇ ਪਹਿਲਾਂ ਵੀ ਮੇਰੇ ਉੱਤੇ ਕਈ ਵਾਰ ਮਿਹਰਬਾਨੀ ਕੀਤੀ ਹੈ, ਪਰ ਮੈਂ ਮੂਰਖ ਇਹਨਾਂ ਦੇ ਬਚਨਾਂ ਨੂੰ ਸਮਝ ਨਾ ਸਕਿਆ।
ਜਦੋਂ ਮੈਂ ਮਨੁੱਖਾ ਜਨਮ ਵਿੱਚ ਤੁਹਾਡਾ ਪਿਤਾ ਸੀ ਤਾਂ ਇਹ ਉਦੋਂ ਵੀ ਮੈਨੂੰ ਮੁਕਤ ਕਰਨ ਆਏ ਸੀ, ਪਰ ਮੈਂ ਇਹਨਾਂ ਦੇ ਬਚਨਾਂ ਦਾ ਤਿਰਸਕਾਰ ਕਰ ਦਿੱਤਾ। ਫਿਰ ਮੈਂ ਤੁਹਾਡੇ ਘਰ ਵਿੱਚ ਕੁੱਤਾ ਬਣ ਕੇ ਆਇਆ ਅਤੇ ਸਾਰੀ ਸਾਰੀ ਰਾਤ ਢੱਠੀ ਕੰਧ ਕੋਲੇ ਬੈਠ ਕੇ ਭੌਂਕਦਾ ਰਹਿੰਦਾ ਸੀ। ਇਹ ਉਦੋਂ ਵੀ ਮੈਨੂੰ ਮੁਕਤ ਕਰਨ ਆਏ ਸੀ, ਪਰ ਮੈਂ ਮੂਰਖ ਨੇ ਉਦੋਂ ਵੀ ਇਹਨਾਂ ਦੀ ਗੱਲ ਨਾ ਮੰਨੀ। ਫਿਰ ਮੈਂ ਸੱਪ ਬਣ ਕੇ ਤੁਹਾਡੇ ਘਰ ਆਇਆ, ਪਰ ਆਪਣੇ ਪੋਤਰੇ ਕੋਲ ਬੈਠਾ ਦੇਖ ਕੇ ਤੁਸੀਂ ਮੈਨੂੰ ਮਾਰ ਦਿੱਤਾ। ਹੁਣ ਇਹਨਾਂ ਦੇ ਬਚਨ ਨਾ ਮੰਨਣ ਕਰਕੇ ਮੈਨੂੰ ਗੰਦੀ ਨਾਲੀ ਦੇ ਕੀੜੇ ਦਾ ਜਨਮ ਮਿਲਿਆ ਸੀ, ਪਰ ਜਦ ਮੈਂ ਇਸ ਜਨਮ ਤੋਂ ਦੁਖੀ ਹੋ ਕੇ ਇਹਨਾਂ ਅੱਗੇ ਪੁਕਾਰ ਕੀਤੀ ਤਾਂ ਇਹਨਾਂ ਨੇ ਝੱਟ ਹੀ ਆ ਕੇ ਮੈਨੂੰ ਮੁਕਤੀ ਦਾ ਦਾਨ ਦੇ ਦਿੱਤਾ ਹੈ। ਹੁਣ ਜੇ ਤੁਸੀਂ ਆਪਣੇ ਜੀਵਨ ਦਾ ਭਲਾ ਚਾਹੁੰਦੇ ਹੋ ਤਾਂ ਰਤਾ ਵੀ ਦੇਰ ਨਾ ਕਰੋ ਅਤੇ ਇਹਨਾਂ ਦੇ ਪੈਰੀਂ ਪੈ ਕੇ ਇਹਨਾਂ ਕੋਲੋਂ ਉਪਦੇਸ਼ ਧਾਰਨ ਕਰੋ। ਆਪਣੇ ਬਜ਼ੁਰਗ ਦੀਆਂ ਐਸੀਆਂ ਗੱਲਾਂ ਸੁਣ ਕੇ ਸਾਰਾ ਪਰਿਵਾਰ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਚਰਨੀਂ ਪਿਆ ਅਤੇ ਸਤਿਗੁਰਾਂ ਦਾ ਮੁਕਤੀ ਦੇਣ ਵਾਲਾ ਉਪਦੇਸ਼ ਧਾਰਨ ਕੀਤਾ। ਇਹ ਦੇਖ ਕੇ ਉਹ ਬਜ਼ੁਰਗ ਬੜੀ ਖੁਸ਼ੀ ਨਾਲ ਪੁਸ਼ਪ ਵਿਮਾਨ ਵਿੱਚ ਜਾ ਬੈਠਾ ਅਤੇ ਬੈਕੁੰਠ ਧਾਮ ਨੂੰ ਚਲਾ ਗਿਆ। ਸੋ ਸਾਧ ਸੰਗਤ ਜੀ, ਗੁਰਬਾਣੀ ਵਿੱਚ ਬਾਰ-ਬਾਰ ਸੰਸਾਰ ਨੂੰ ਭਰਮ ਜਾਲ ਜਾਂ ਮੋਹ ਜਾਲ ਜਾਂ ਹੋਰ ਕਈ ਨਾਵਾਂ ਨਾਲ ਵਰਣਨ ਕੀਤਾ ਹੈ ਅਤੇ ਗੁਰੂ ਜੀ ਵੱਲੋਂ ਇਸ ਬਾਣੀ ਰਾਹੀਂ ਸਾਨੂੰ ਇਸ ਮਾਇਆ ਜਾਲ ਤੋਂ ਬਚਣ ਦੀ ਵਾਰ-ਵਾਰ ਤਾਕੀਦ, ਵਾਰਨਿੰਗ ਕੀਤੀ ਗਈ ਹੈ। ਕਾਸ਼ ਸਾਡੇ ਹਿਰਦੇ ਵਿੱਚ ਵੀ ਕਿਤੇ ਗੁਰੂ ਜੀ ਦਾ ਬਚਨ ਘਰ ਕਰ ਜਾਵੇ ਤਾਂ ਅਸੀਂ ਵਡਭਾਗੇ ਹੋ ਕੇ ਆਪਣੇ ਜੀਵਨ ਨੂੰ ਸੁਰਖਰੂ ਕਰ ਲਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।